ਦੇਸ਼ ਦੀ ਆਜ਼ਾਦੀ ਦੀ ਖਾਤਰ ਆਪਣੇ ਪਿੰਡ ਅਤੇ ਘੋਰ ਤਸ਼ੱਦਦ ਸਹਿ ਕੇ ਬਰਤਾਨਵੀ ਸਾਮਰਾਜ ਨੂੰ ਜੜ੍ਹੋਂ ਪੁੱਟਣ ਦੀ ਨਿਸ਼ਚਾ ਕਰ ਆਜ਼ਾਦੀ ਦੀ ਜੰਗ ਲੜਨ ਵਾਲੇ ਸਿਰਲੱਥ ਯੋਧੇ ਪਰਜਾ ਮੰਡਲ ਦੇ ਸ਼ਹੀਦ ਭਗਤ ਸਿੰਘ ਢਢੋਗਲ ਦੀ ਜੋ ਯਾਦਗਾਰ ਅਮਰਗੜ੍ਹ ਦੇ ਨੇੜਲੇ ਪਿੰਡ ਢਢੋਗਲ ਵਿੱਚ ਬਣਾਈ ਗਈ ਸੀ, ਤੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਤੇ ਹੋਰ ਕੈਬਨਿਟ ਦੇ ਮੰਤਰੀਆਂ ਵੱਲੋਂ ਸ਼ਿਰਕਤ ਕੀਤੀ ਗਈ। ਤਾਂ ਉੱਥੇ ਹੀ ਵੱਖ-ਵੱਖ ਸਿਆਸੀ ਸ਼ਖਸੀਅਤਾਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਉਪਰੰਤ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਧਾਂਦਰਾ ਤੋਂ ਅਮਰਗੜ੍ਹ ਸੜਕ ਦੀ ਮੁਰੰਮਤ ਤੇ ਢਢੋਗਲ ਤੋਂ ਸਮੁੰਦਗੜ੍ਹ ਛੰਨਾ ਸੜਕ ਨੂੰ 10 ਤੋਂ 18 ਫੁੱਟ ਚੌੜੀ ਕਰਨ ਨੂੰ ਲੈ ਕੇ ਨੀਂਹ ਪੱਥਰ ਰੱਖੇ ਗਏ, ਜਿਨ੍ਹਾਂ ਤੇ ਕਰੀਬ 17.21 ਕਰੋੜ ਰੁਪਏ ਦੀ ਲਾਗਤ ਆਵੇਗੀ। ਮੁੱਖ ਮੰਤਰੀ ਨੇ ਐਲਾਨ ਕੀਤਾ ਹੈ ਕਿ ਇਹਨਾਂ ਸੜਕਾਂ ਦਾ ਨਾਮ ਸ਼ਹੀਦ ਭਗਤ ਸਿੰਘ ਢਢੋਗਲ ਮਾਰਗ ਰੱਖਿਆ ਜਾਏਗਾ। ਇਸ ਮੌਕੇ ਤੇ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਸ਼ਹੀਦ ਭਗਤ ਸਿੰਘ ਨੇ ਭਾਰਤ ਨੂੰ ਅੰਗਰੇਜ਼ਾਂ ਦੇ ਜੁੱਲੇ ਹੇਠੋਂ ਕੱਢਣ ਦੇ ਲਈ 5 ਸਾਲ ਦੀ ਕੈਦ ਕੱਟੀ ਅਤੇ 13 ਮਹੀਨੇ 13 ਦਿਨ ਅਣਕਿਆਸੀ ਸਖਤ ਕੈਦ ਦੇ ਵਿੱਚ ਭੁੱਖੇ ਰਹਿ ਕੇ ਜਿਹੜਾ ਕਿ ਜੇਲ੍ਹ ਅਧਿਕਾਰੀਆਂ ਦੀ ਮਨਮਾਨੀਆਂ ਨੂੰ ਮੰਨਣ ਤੋਂ ਇਨਕਾਰ ਕੀਤਾ ਅਤੇ ਆਪਣੇ ਦੇਸ਼ ਭਗਤ ਹੋਣ ਦਾ ਸਬੂਤ ਦਿੱਤਾ। ਇਸ ਤੋਂ ਇਲਾਵਾ ਉਹਨਾਂ ਨੇ ਅਨੇਕਾਂ ਘਾਲਨਾਵਾਂ ਘਾਲੀਆਂ, ਜਿਸ ਦੀ ਬਦੌਲਤ ਅੰਗਰੇਜ਼ ਹਕੂਮਤ ਨੂੰ ਭਾਰਤ ਤੋਂ ਬਾਹਰ ਹੀ ਜਾਣਾ ਪਿਆ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸ਼ਹੀਦੀ ਦਿਹਾੜੇ ਸੰਬੰਧੀ ਪੰਜਾਬ ਸਰਕਾਰ ਵੱਲੋਂ ਜਿਹੜਾ ਕਿ ਐਲਾਨ ਕੀਤਾ ਗਿਆ ਉਹ ਮਨਾਉਣ ਜਾ ਰਹੀ ਹੈ, ਜਿਸ ਤੇ 55 ਕਰੋੜ ਰੁਪਏ ਖਰਚ ਕੀਤੇ ਜਾਣਗੇ। ਇਹ ਸਮਾਗਮ ਸ਼੍ਰੀਨਗਰ ਦੇ ਦੇਸ਼ ਦੇ 108 ਕਰੀਬ ਪਿੰਡਾਂ ਚੋਂ ਹੁੰਦਾ ਹੋਇਆ ਜਿਹੜਾ ਕਿ ਚਾਂਦਨੀ ਚੌਂਕ ਸਮਾਪਤ ਹੋਏਗਾ, ਨਗਰ ਕੀਰਤਨ ਕੱਢਿਆ ਜਾਏਗਾ।
ਸਰਦਾਰ ਭਗਤ ਸਿੰਘ ਢਢੋਗਲ ਹੋਰਾਂ ਦੀ ਬਰਸੀ ਦੇ ਮੌਕੇ ਤੇ ਤੁਸੀਂ ਮੈਨੂੰ ਇੱਥੇ ਬੁਲਾਇਆ। ਮੈਂ ਸਭ ਤੋਂ ਪਹਿਲਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰੀ ਦਾ, ਨਗਰ ਪੰਚਾਇਤ ਦਾ, ਸਰਪੰਚ ਸ੍ਰੀ ਜਸਬੀਰ ਦਾਸ ਜੀ ਔਰ ਸਾਰੇ ਪਤਵੰਤੇ ਸੱਜਣਾਂ ਦਾ, ਨਗਰ ਦੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਬੁਲਾ ਕੇ ਮੈਨੂੰ ਮਾਣ ਬਖਸ਼ਿਆ, ਕਿਉਂਕਿ ਜਿਹੜੀਆਂ ਕੌਮਾਂ ਆਪਣਾ ਵਿਰਸਾ ਯਾਦ ਰੱਖਦੀਆਂ ਨੇ ਉਹ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਾਰੇ ਬੈਠੇ ਹਾਂ, ਸਾਡੀ ਸਾਰੀ ਟੀਮ ਬੈਠੀ ਹੈ। ਮੈਂ ਇਕੱਲੇ ਇਕੱਲੇ ਦਾ ਨਾਮ ਨਹੀਂ ਲਵਾਂਗਾ, ਲੰਬਾ ਹੋ ਜਾਊਗਾ। ਸਾਰੇ ਤੁਹਾਡੇ ਇੱਕ ਦੂਜੇ ਨੂੰ ਹਰ ਰੋਜ਼ ਮੱਥੇ ਲੱਗਣ ਵਾਲੇ, ਇੱਕ ਦੂਜੇ ਨਾਲ ਮਿਲਣ ਵਾਲੇ ਸਾਰੇ ਤੁਹਾਡੇ ਲੋਕਲ ਬੰਦੇ ਨੇ।
ਸ਼ਹੀਦ ਸੇਵਾ ਸਿੰਘ ਠੀਕਰੀ ਵਾਲਾ ਜੀ ਦੇ ਬਹੁਤ ਕਰੀਬੀ ਸਾਥੀ, ਪਰਜਾ ਮੰਡਲ ਲਹਿਰ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ, ਤਸੀਹੇ ਝੱਲੇ, ਭੁੱਖ ਹੜਤਾਲਾਂ ਕੀਤੀਆਂ, ਨਾਰਨੌਲ ਮਹਿੰਦਰਗੜ੍ਹ ਚ ਜ਼ਿਲ੍ਹੇ ਚ ਪੈਂਦਾ ਹੈ ਹਰਿਆਣੇ ਚ, ਉੱਥੇ ਜੇਲ੍ਹ ਚ ਕੱਟੀ ਤੇ ਉਸ ਤੋਂ ਬਾਅਦ ਕੁਝ ਦੇਰ ਲਈ ਪਰਜਾ ਮੰਡਲ ਦੇ ਰਿਆਸਤ ਦੇ ਪਰਜਾ ਮੰਡਲ ਦੇ ਪ੍ਰਧਾਨ ਵੀ ਰਹੇ। ਵੀਰੋ, ਆਪਣੇ ਲਈ ਹਰੇਕ ਲੜ ਲੈਂਦਾ, ਆਪਦੇ ਬੱਚਿਆਂ ਲਈ ਕੋਈ ਠੱਗੀਆਂ ਮਾਰਦਾ ਫਿਰਦਾ, ਕੋਈ ਸਕਿਆਂ ਨਾਲ ਹੀ ਲੜਦਾ ਫਿਰਦਾ, ਕਿਸੇ ਦੀ ਜ਼ਮੀਨ ਦੱਬ ਲਈ, ਕਿਸੇ ਦਾ ਕੁਝ ਕਰ ਲਿਆ, ਪਰ ਕਿਸੇ ਵਾਸਤੇ ਲੜਨਾ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਹੈ। ਸਰਦਾਰ ਭਗਤ ਸਿੰਘ ਢਢੋਗਲ ਉਹਨਾਂ ਲੋਕਾਂ ਚੋਂ ਸੀ ਜੋ ਦੂਜਿਆਂ ਦੇ ਹੱਕਾਂ ਲਈ ਲੜਦੇ ਸੀ, ਜੇਲ੍ਹਾਂ ਕੱਟੀਆਂ। ਅੱਜ ਤਾਈਓ ਫਿਰ ਆਪਾਂ ਬਰਸੀਆਂ ਮਨਾ ਰਹੇ ਹਾਂ ਉਹਨਾਂ ਦੀਆਂ। ਅੱਜ ਬਰਸੀ ਦੇ ਮੌਕੇ ਤੇ ਦੋ ਸੜਕਾਂ ਦਾ ਵੀ ਨੀਂਹ ਪੱਥਰ ਰੱਖਿਆ, ਜਿਹੜੀ ਕੋਈ 17 ਕਰੋੜ 21 ਲੱਖ ਰੁਪਇਆ ਲੱਗੂਗਾ। ਇਹਦੇ 'ਚ ਇੱਕ ਤਾਂ ਜਿਹੜੀ ਸੜਕ ਹੈ ਉਹ ਜਾਊਗੀ ਆਪਣਾ ਛੀਂਟਾਂ ਵਾਲੇ ਨੂੰ, ਬਾਇਆ ਢਢੋਗਲ, ਬੁਰਜ ਗੁਹਾਰਾ, ਬੁਰਜ ਸੋਢਾ, ਚੀਮਾ, ਭੜੀ ਮਾਨਸਾ, ਸਮੁੰਦਗੜ੍ਹ, ਛੰਨਾ, ਇਹ ਹੋਊਗੀ। ਤੇ ਇਹਦੀ 7 ਕਰੋੜ 56 ਲੱਖ ਰੁਪਇਆ ਲਾਗਤ ਆਊਗੀ। ਦੂਜੀ ਹੈਗੀ ਹੈ ਅਮਰਗੜ੍ਹ ਤੋਂ ਧੂਰੀ ਬਾਗੜੀਆਂ ਰੋਡ ਤੱਕ ਬਣਾਈ ਜਾ ਰਹੀ ਹੈ ਤੇ ਇਹ ਸੜਕ ਢਢੋਗਲ, ਖੇੜੀ ਜੱਟਾਂ, ਲੋਹਾਰ ਮਾਜਰਾ ਤੇ ਈਸੀ ਵਿੱਚ ਦੀ ਜਾਊਗੀ ਤੇ 18-18 ਫੁੱਟ ਦੀਆਂ ਸੜਕਾਂ ਹੋਣਗੀਆਂ। ਤੇ ਨਾਲ ਠੇਕੇਦਾਰਾਂ ਨੂੰ ਇਹ ਕਹਿਤਾ ਕਿ ਜੇ 5 ਸਾਲ ਟੁੱਟ ਗਈ ਸੜਕ 'ਚ ਟੋਆ ਪੈ ਗਿਆ ਤਾਂ ਤੁਸੀਂ ਆਪਦੇ ਖਰਚੇ ਤੇ ਠੀਕ ਕਰਨੇ, ਇਸ ਕਰਕੇ ਪਹਿਲਾਂ ਹੀ ਇਹ ਤੇ ਇੰਨਾ ਵਧੀਆ ਕਰ ਦਿਓ ਕਿ ਤੁਹਾਨੂੰ ਹੋਰ ਖਰਚਾ ਨਾ ਕਰਨਾ ਪਵੇ। ਤੇ ਜਿੰਨਾ ਚਿਰ ਨਾ ਪਿੰਡਾਂ ਦੀਆਂ ਪੰਚਾਇਤਾਂ ਲਿਖ ਕੇ ਨਹੀਂ ਦਿੰਦੀਆਂ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ ਤੇ ਕੋਈ ਮਾੜਾ ਮਟੀਰੀਅਲ ਨਹੀਂ ਪਿਆ, ਓਨਾ ਚਿਰ ਅਸੀਂ ਉਹਨਾਂ ਦੇ ਪੈਸੇ ਰਿਲੀਜ਼ ਨਹੀਂ ਕਰਦੇ। ਇਹ ਸਾਰੇ ਪੰਜਾਬ 'ਚ ਕਰਤਾ ਲਾਗੂ। ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੈ, ਮਗਰ ਟੁੱਟੀ ਜਾਂਦੀ ਰਹਿੰਦੀ ਹੈ, ਕੀ ਫਾਇਦਾ ਹੋਇਆ? ਸੋ ਇਹ ਦੋ ਸੜਕਾਂ ਦਾ ਵੀ ਅੱਜ ਉਦਘਾਟਨ ਕੀਤਾ, ਜਲਦੀ ਮਤਲਬ ਤਿਆਰ ਹੋ, ਕਿਉਂਕਿ ਮੀਂਹ ਬਾਰਿਸ਼ਾਂ ਦੇ ਮੌਸਮ ਕਰਕੇ ਥੋੜਾ ਸੜਕਾਂ ਦਾ ਕੰਮ ਜਿਹੜਾ ਬਸ 20-25 ਦਿਨਾਂ ਬਾਅਦ ਸਟਾਰਟ ਹੋ ਜਾਊਗਾ। 19,000 ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਜਿਹੜੀਆਂ ਨੇ ਉਹ ਅਸੀਂ ਬਣਾਉਣੀਆਂ ਨੇ, ਬਜਟ ਜਾਰੀ ਕਰਤਾ। ਤੇ ਤੁਸੀਂ ਕਹੋਗੇ ਤਾਂ ਜਿਵੇਂ ਇਹ ਜਿਹੜੀ ਸੜਕ ਹੈ ਢਢੋਗਲ ਬੇਰੀ ਜਾਂਦੀ, ਇਹਦਾ ਨਾਮ ਵੀ ਆਪਾਂ ਸ਼ਹੀਦ ਭਗਤ ਸਿੰਘ ਢਢੋਗਲ ਦੇ ਨਾਂ ਤੇ ਮਾਰਗ ਤੇ ਰੱਖ ਦਾਂਗੇ, ਕਿਉਂਕਿ ਯਾਦ ਰਹਿੰਦਾ ਵੀ ਇਹ ਕਿਹੜੇ ਇਹ ਭਾਈ ਮਾਰਗ। ਬੱਚੇ ਸਵਾਲ ਪੁੱਛ ਲੈਂਦੇ ਆ ਗੱਡੀ 'ਚ ਜਾਂਦੇ ਜਾਂਦੇ ਆਪਦੇ ਮਾਪਿਆਂ ਨੂੰ ਕਿ ਆਹ ਸੜਕ ਦਾ ਨਾਂ ਕਿਉਂ ਰੱਖਿਆ, ਤਾਂ ਮਾਪਿਆਂ ਨੂੰ ਫਿਰ ਦੱਸਣ ਦਾ ਮੌਕਾ ਮਿਲ ਜਾਂਦਾ ਵੀ ਬੇਟਾ ਇਹ ਢਢੋਗਲ ਪਿੰਡ ਹੈ, ਇੱਥੋਂ ਦੇ ਇੱਕ ਪਰਜਾ ਮੰਡਲ ਦੇ ਸ਼ਹੀਦ ਹੋਏ ਨੇ, ਉਦੋਂ ਉਹ ਸਾਰਾ ਦੱਸਣ ਦਾ ਮੌਕਾ ਮਿਲ ਜਾਂਦਾ। ਸੋ ਇਹ ਨਾਮ ਜਿਹੜਾ ਉਹਨਾਂ ਦੇ ਨਾਮਕਰਨ ਜਿਹੜਾ ਉਹਨਾਂ ਦੇ ਨਾਮ ਤੇ ਰੱਖਿਆ ਜਾਊਗਾ।